ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਰਦਾਰ ਸਰਦੂਲ ਸਿੰਘ ਦੇ ਗ੍ਰਹਿ ਵਿਖੇ, ਜਿਨ੍ਹਾਂ ਦੇ ਲੜਕਿਆਂ ਨੇ ਬਾਹਰ ਜਾ ਕੇ ਕਮਾਈ ਕਰਕੇ ਆ ਸਾਰੀ ਕਮਾਈ ਇਸ ਮਕਾਨ ਤੇ ਲਾਤੀ, ਉਹਨਾਂ ਦੇ ਗ੍ਰਹਿ ਵਿਖੇ ਖੜੇ ਆ। ਇਹ ਸਾਰੇ ਭਾਣਾ ਮੰਨਦੇ ਆ ਤੇ ਇਹਨਾਂ ਦੀ ਪਹਿਲੀ ਮੰਗ ਹੈ ਕਿ ਜਿਹੜਾ ਬੰਨ ਹੈ ਉਹ ਲਾਇਆ ਜਾਏ ਤਾਂ ਕਿ ਮੁੜ ਕੇ ਨੁਕਸਾਨ ਨਾ ਹੋਏ। ਪਰ ਅਸੀਂ ਇਹਨਾਂ ਦੀ ਹਿੰਮਤ ਤੇ ਹੈਰਾਨ ਹੈ ਕਿ ਇੰਨਾ ਕੁਝ ਗਵਾ ਕੇ ਇਹ ਸਮਾਜ ਦੇ ਬੰਨ ਵਾਸਤੇ ਪਹਿਲਾਂ ਮੰਗ ਕਰਦੇ ਆ, ਨਾ ਕਿ ਆਪਣੇ ਘਰ ਨੂੰ ਕਿਸੇ ਤਰ੍ਹਾਂ ਦੀ ਰਹਿਤ। ਧੰਨ ਹੈ ਸਿੱਖੀ, ਧੰਨ ਹੈ ਸਾਡਾ ਪੰਥ, ਜਿਹੜਾ ਪਹਿਲਾਂ ਪੰਥ ਕੌਮ ਦੀ ਸੋਚਦਾ ਹੈਗਾ। ਸਾਨੂੰ ਪਤਾ ਹੈ ਕਿ ਸਰਕਾਰਾਂ ਨੇ ਕੱਖ ਨਹੀਂ ਕੀਤਾ ਤੇ ਇਹਨਾਂ ਨੇ ਲਾਰੇ ਲਾ ਕੇ ਗਰਦੌਰੀਆਂ ਦੇ ਪਿਛਲੇ ਪੈਸੇ ਨਹੀਂ ਆਏ। ਹੁਣ ਫੇਰ ਇਹਨਾਂ ਨੇ ਸਮਾਂ ਟਪਾਉਣਾ ਹੈ, ਕਹੀ ਜਾਣਾ ਹੈ ਕਿ ਅਸੀਂ ਕੁਛ ਨਾ ਕੁਛ ਕਰਾਂਗੇ, ਪਰ ਸਾਡਾ ਪੰਥ ਫਰਾਖ ਦਿਲ ਹੈ। ਮੈਂ ਬੇਨਤੀ ਕਰਦਾ ਹਰੇਕ ਸਿੱਖ ਨੂੰ ਕਿ ਸਰਕਾਰ ਏ ਖਾਲਸਾ ਦੇ ਰੂਪ ਦੇ ਵਿੱਚ ਆ ਕੇ ਇੱਥੇ ਆਪਾਂ ਇਹਨਾਂ ਦੀ ਹਰੇਕ ਮਦਦ ਕਰੀਏ, ਕਿਉਂਕਿ ਸਰਕਾਰ ਏ ਭਾਰਤ ਨੇ ਨਾ ਕੀਤਾ ਹੈ, ਨਾ ਕਰਨਾ ਹੈ। ਇਹ ਸਿੱਖਾਂ ਦਾ ਕੰਮ ਹੈ, ਸਿੱਖਾਂ ਨੂੰ ਕਰਨਾ ਪੈਣਾ ਹੈਗਾ। ਇਹ ਸਿੱਖੀ ਦਾ ਪਿੰਡ ਹੈਗਾ, ਇੱਥੇ ਆਪਾਂ ਨੂੰ ਹੀ ਕੁਝ ਕਰਨਾ ਪੈਣਾ ਹੈ। ਇਹ ਭਾਰਤ ਸਰਕਾਰ ਨੇ ਕੱਖ ਨਹੀਂ ਕਰਨਾ। ਆਓ ਇੱਥੇ ਆ ਕੇ ਆਪਾਂ ਹੱਥ ਵਟਾਈਏ, ਬੰਨ ਲਵਾਉਣ 'ਚ ਮਦਦ ਕਰੀਏ, ਭਾਵੇਂ ਇਹ ਕੰਮ ਸਰਕਾਰਾਂ ਦਾ ਹੈ। ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਰੇਤੇ ਨਾਲ ਭਰੀਆਂ ਹੋਈਆਂ, ਇਹਨਾਂ ਨੂੰ ਮੁੜ ਕੇ ਉਪਜਾਊ ਕਰੀਏ ਤੇ ਜਿਹੜੇ ਵੀਰ ਨੇ ਸਾਰੀ ਉਮਰ ਕਮਾਈ ਕਰਕੇ ਆਪਣੇ ਮਾਪਿਆਂ ਲਈ ਆਹ ਛੱਤਿਆ ਸੀਗਾ, ਉਹਦਾ ਵੀ ਮਾਣ ਰੱਖੀਏ, ਇੱਧਰ ਆ ਕੇ ਵੀ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ? ਵੱਡੀ ਮਾਰ ਜਿਹੜੀ ਹੜ੍ਹ ਦੀ ਵੱਜੀ ਆ, ਪਰ ਸਰਕਾਰਾਂ ਦਾ ਨਜ਼ਰੀਆ ਕਿਵੇਂ ਦੇਖਦੇ ਹੋ?
ਭਾਜੀ, ਸਰਕਾਰਾਂ ਦਾ ਨਜ਼ਰੀਆ ਕੀ ਦੇਖਣਾ ਭਾਜੀ, ਮੈਂ 4 ਦਿਨ ਉਹ ਸੜਕ ਤੇ ਸੁੱਤਾ ਰਿਹਾ।
ਕੋਈ ਪ੍ਰਸ਼ਾਸਨ ਨਹੀਂ ਆਇਆ ਭਾਜੀ। ਮੇਰੇ ਕੋਲ ਕੱਪੜਾ ਨਹੀਂ ਹੈਗਾ ਪਾਉਣ ਨੂੰ, ਦੋਨੇ ਦੋਨੇ ਪਾਸੇ ਲਿੰਕ ਟੁੱਟ ਗਏ ਸੀ। ਉਹਨਾਂ ਨੂੰ ਕਿਹਾ ਵੀ ਇੱਕ ਕਿਸ਼ਤੀ ਦੇ ਦਿਓ, ਮੈਂ ਆਪਣੇ ਪਿੰਡ ਜਾ ਕੇ ਕਿਸੇ ਯਾਰਾਂ ਦੋਸਤਾਂ ਦੇ ਕੱਪੜੇ ਲੈ ਕੇ ਨਾ, ਮੇਰੇ ਕੋਲ ਆਪਣੇ ਆਪ ਕੋ ਸਮੈਲ ਆਉਣ ਡਿਆ ਪਈ ਸੀ। ਕੋਈ ਧਾਰੀਵਾਲ ਨਹੀਂ ਇੱਥੇ ਆਇਆ। ਜੇ ਧਾਰੀਵਾਲ ਦੇ ਮੁੰਡੇ ਨੂੰ ਅਸੀਂ ਫੋਨ ਲਾਇਆ, ਮੇਰੇ ਮੰਮਾ ਨੇ ਲਾਇਆ, ਮੇਰੇ ਬ੍ਰਦਰ ਨੇ ਲਾਇਆ, ਇਟਲੀ ਤੋਂ ਲਾਇਆ, ਵੀ ਹੋਰ ਕੁਛ ਨਹੀਂ, ਅਸੀਂ ਹੋਰ ਕਿਹੜਾ ਸਮਾਨ ਇੱਥੋਂ ਕੱਢ ਲੈਣਾ, ਬਸ ਸਾਡੇ ਡਾਕੂਮੈਂਟ ਕਢਾ ਦਿਓ। ਡਾਕੂਮੈਂਟ ਜੇ ਭਾਜੀ ਬਣਾਉਣ ਜਾਈਏ ਤੇ ਕਈ ਪਖੰਡ ਕਰਦੇ ਅਫਸਰ ਵੀ ਜਾ ਕੇ ਗਾੜੀਓਂ। ਤੇ ਭਾਜੀ ਧਾਰੀਵਾਲ ਨੂੰ ਫੋਨ ਲਾਇਆ, 2 ਦਿਨ ਕਰਦਾ ਰਿਹਾ, ਮੁੜ ਕੇ ਤੀਜੇ ਦਿਨ ਜਾ ਕੇ ਕਹਿੰਦਾ ਤੁਹਾਡਾ ਕੋਈ ਠੇਕਾ ਲਿਆ ਅਸੀਂ ਵੀ ਤੁਹਾਡੇ ਡਾਕੂਮੈਂਟ ਕਢਾਈਏ, ਜਾਨਾਂ ਬਚਾਈਏ ਕਿ ਡਾਕੂਮੈਂਟ ਕਢਾਈਏ? ਜਾਨਾਂ ਭਾਜੀ ਕਾਹਦੀਆਂ ਬਚਾਉਣੀਆਂ? ਤੁਸੀਂ ਤੇ ਆਏ ਨਹੀਂ ਇੱਥੇ, ਵੇਖਣ ਨਹੀਂ ਆਏ, ਤੇ ਜਾਨਾਂ ਤੁਸੀਂ ਕਿੱਥੇ ਬਚਾਉਂਦੇ ਰਹੇ ਜੇ?
ਕਿਹੜਾ ਧਾਲੀਵਾਲ, ਪੂਰਾ ਨਾਂ ਕੀ ਉਹਦਾ?
ਕੁਲਦੀਪ ਸਿੰਘ ਧਾਰੀਵਾਲ ਆ।
ਜਿਹੜਾ ਐਮਐਲਏ ਇੱਥੋਂ ਦਾ?
ਹਾਂਜੀ, ਐਮਐਲਏ ਇੱਥੋਂ ਦਾ। ਉਹਨਾਂ ਨੂੰ ਕਹਾ ਵੀ ਟਮਾਟਰ ਟਮੂਟਰ ਵੇਖ ਦਾਲਾਂ ਦੂਲਾਂ 'ਚ, ਇਹ ਤੇਰਾ ਕੰਮ ਆ, ਕਿ ਇਹਦੀ ਜਾਨ ਜੂਨ ਨਾ ਮੇਰਾ ਭਰਾ ਬਚਾਈਂ, ਠੀਕ ਆ, ਉਹਨੂੰ ਕਹਾ।
ਪਰ ਲੋਕ ਬੜੀ ਸ਼ਲਾਘਾ ਕਰਨ ਡਏ ਆ ਕਿ ਬੜਾ ਲੋਕਾਂ ਦੇ ਵਿੱਚ ਵਿਚਰ ਰਿਹਾ ਉਹ।
ਭਾਜੀ ਇੱਥੇ ਲੈ ਕੇ ਆਓ।
ਆਜੋ ਤੁਸੀਂ ਵੀ ਭਾਈ।
ਇੱਥੇ ਲੈ ਕੇ ਆਓ ਭਾਜੀ, ਇੱਥੇ ਲੈ ਕੇ ਆਓ ਤੁਸੀਂ, ਇੱਥੇ ਲੈ ਕੇ ਆਓ। ਜਿਹੜਾ ਕਹਿੰਦਾ ਵੀ ਇੱਥੇ ਮੇਰਾ ਘਰ ਵਿਖਾਓ, ਪਰਿਵਾਰ ਵਿਖਾਓ। ਅੱਜ ਤੀਜਾ ਦਿਨ ਫੇਰ ਮੇਰੇ ਕੱਪੜਿਆਂ ਨੂੰ ਆ। ਤੀਜਾ ਦਿਨ ਫੇਰ ਕੱਪੜਿਆਂ ਨੂੰ ਆ।
ਤੁਹਾਡੇ ਘਰ ਦਾ ਕਿੱਡਾ ਕੁ ਨੁਕਸਾਨ ਹੋ ਗਿਆ?
ਭਾਜੀ ਮੈਂ ਕਹਿੰਦਾ ਚਲੋ ਸੋਸ਼ਲ ਮੀਡੀਆ ਤੇ ਕੀ ਦਿਖਾਉਣਾ ਚਾਹੀਦਾ, 1 ਕਰੋੜ 1.5 ਕਰੋੜ ਦਾ ਮੇਰਾ ਇਹ ਤੇ ਸਾਰਾ ਹੀ ਅੰਦਰ ਫਰਨੀਚਰ ਤੇ ਕੋਠੀ ਆ ਮੇਰੀ। 9 ਸਾਲਾਂ ਬਾਅਦ ਮੇਰਾ ਭਰਾ ਆਇਆ ਜੀ ਭਾਜੀ, ਤੇ 9 ਸਾਲਾਂ ਦੀ ਅਸੀਂ ਕਮਾਈ ਇਹਦੇ ਵਿੱਚ ਵਾੜੀ ਆ, ਤੇ 9 ਸਾਲ ਮੈਂ ਤੇ ਮੇਰੇ ਫਾਦਰ ਸਾਹਿਬ ਨੇ ਕੀਤੀ ਇੱਥੇ, 18 ਸਾਲ ਹੋ ਗਏ। ਤੇ ਭਾਜੀ ਬਚਿਆ ਕੀ ਸਾਡੇ ਕੋਲ? ਹੁਕਮ ਨਹੀਂ ਹੋਇਆ, ਚਮਚਾ ਨਹੀਂ ਕੱਢ ਸਕੇ ਇੱਥੋਂ ਹੀ।
ਇੱਕ ਸੋਨੀਆ ਮਾਨ ਇੱਥੇ।
ਪਰ ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਕੇਂਦਰ ਸਰਕਾਰ ਆਊਗੀ ਅੱਗੇ ਕਿ ਨਹੀਂ ਆਊਗੀ?
ਕੇਂਦਰ ਸਰਕਾਰ ਭਾਜੀ ਮੈਂ ਤੁਹਾਨੂੰ ਕਿਹਾ ਨਾ, ਅਸੀਂ ਕਿਸੇ ਸਰਕਾਰ ਨਾਲ ਨਹੀਂ ਤੁਰਨਾ, ਕੋਈ ਵੀ ਆਵੇ ਇੱਥੇ। ਆਪਾਂ ਗੁਰੂ ਰਾਮਦਾਸ ਦੀ ਕਿਰਪਾ ਨਾਲ ਜਿੱਥੇ ਬਾਬਾ ਜੀ ਹੁਕਮ ਲਾਉਣਗੇ ਅਸੀਂ ਉਹਨਾਂ ਨਾਲ ਤੁਰਾਂਗੇ, ਨੌਜਵਾਨ ਸਾਰੇ ਤੁਰਨਗੇ ਅਸੀਂ।
ਅੱਜ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਆਏ ਆ, ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਖੁਸ਼ ਆਏ ਆ, ਦੇਖੋ ਸਾਡਾ ਦੁੱਖ ਸੁਣਿਆ ਉਹਨਾਂ ਨੇ ਆਣ ਕੇ। ਤੇ ਭਾਜੀ ਚਲੋ ਜੀ ਆਇਆਂ ਨੂੰ ਉਹਨਾਂ ਨੂੰ, ਜੋ ਸਾਡੇ ਕਰਮਾਂ 'ਚ ਉਹ ਤੇ ਸਾਨੂੰ ਮਿਲ ਗਿਆ ਹੈ। ਗੁਰੂ ਰਾਮਦਾਸ ਨੇ ਜੋ ਕਰਤਾ ਵਧੀਆ ਕੀਤਾ। ਜੇ ਦੋ ਮੰਜ਼ਿਲਾਂ ਢੱਠੀਆਂ, ਤਿੰਨ ਮੰਜ਼ਿਲਾਂ ਪਾ ਕੇ ਦੇਣਗੇ ਗੁਰੂ ਰਾਮਦਾਸ ਜੀ। ਭਰੋਸਾ ਆਇਆ ਸਾਨੂੰ ਗੁਰੂ ਰਾਮਦਾਸ ਜੀ ਤੇ।
ਜੀ ਕੀ ਕਹਿਣਾ ਚਾਹੋਗੇ? ਕਰਜ਼ਾ ਵੀ ਕਾਫੀ ਚੜ੍ਹ ਗਿਆ ਹੋਏਗਾ।
ਭਾਜੀ ਕਰਜ਼ਾ ਤੇ ਫਿਰ ਤੁਹਾਨੂੰ ਪਤਾ ਹੀ ਹੈ, ਨਾ ਫਸਲ ਤੇ ਕੋਈ ਵੀ ਨਹੀਂ ਬਚੀ ਸਾਡੀ, ਨਾ ਕਮਾਦ ਬਚਿਆ, ਨਾ ਝੋਨਾ ਬਚਿਆ। ਕਰਜ਼ੇ ਵਾਲਿਆਂ ਨੇ ਤੇ ਭਾਜੀ ਗੇੜਾ ਮਾਰੀ ਜਾਣਾ। 28 ਲੱਖ ਰੁਪਇਆ ਕਰਜ਼ਾ ਆ ਸਾਡਾ ਸਾਡੇ ਸਿਰ, ਠੀਕ ਹੈ। ਕਿਸੇ ਨੂੰ ਕੀ ਪਤਾ ਕਿੰਨਾ ਪੈਸਾ ਇਹਦੇ ਉੱਤੇ ਇਹ ਹਵਾਤਾ ਆ। ਤੇ ਕਰਜ਼ਾ ਲੈ ਕੇ ਪਹਿਲਾਂ ਢਾਂਚਾ ਹੀ ਖੜਾ ਕੀਤਾ ਸੀ। ਬਾਕੀ ਆਪਾਂ ਚਲੋ ਜੀ ਪੈਸੇ ਬਾਹਰੋਂ ਆਉਂਦੇ ਰਹੇ, ਫਸਲ ਦੇ ਜੁੜਦੇ ਰਹੇ ਅਸੀਂ ਸਾਡੇ ਨਾਲ, ਅਸੀਂ ਕੋਠੀ ਤਿਆਰ ਕੀਤੀ ਹੈ। ਕਰਜ਼ਾ ਤੇ 28 ਲੱਖ ਰੁਪਇਆ ਹੈ ਸਾਡੇ ਸਿਰ। ਅਸੀਂ ਉਦੋਂ ਦਾ ਸੋਸ਼ਲ ਮੀਡੀਆ ਤੇ ਦੱਸਿਆ ਨਹੀਂ ਕੁਝ ਵੀ ਕਿਸੇ ਨੂੰ ਵੀ ਕਿ ਅਸੀਂ ਦੱਸਾਂਗੇ, ਆਪਣਾ ਦੁੱਖ ਤਕਲੀਫ ਦੱਸਾਂਗੇ ਕਿਸੇ ਨੂੰ, ਇਹਨਾਂ ਨੇ ਕਹਿਣਾ ਵੀ ਆਪਣਾ ਕਰਜ਼ਾ ਮੁਕਤ ਕਰਾਉਣ ਵਾਸਤੇ ਇਹ ਡਏ ਆ, ਸੋਸ਼ਲ ਮੀਡੀਆ ਤੇ ਡਏ ਆ।
ਮਾਨ ਸਾਹਿਬ, ਇਹਨਾਂ ਬਾਰੇ ਕਹਿਣਾ ਚਾਹੋਗੇ?
ਦੇਖੋ, ਇੱਥੇ ਐਡੀ ਵੱਡੀ ਬਿਪਤਾ ਆਈ ਹੈ, ਨੈਚੁਰਲ ਡਿਜ਼ਾਸਟਰ ਹੈ। ਹਜੇ ਤੱਕ ਸੈਂਟਰ ਦੀ ਸਰਕਾਰ ਨੇ ਕੋਈ ਬਿਆਨ ਨਹੀਂ ਕੀਤਾ। ਸਾਰਾ ਪੈਸਾ ਮੋਦੀ ਦੇ ਪਰਸ ਦੇ ਵਿੱਚ ਹੈਗਾ, ਉਹਨੇ ਟੈਂਕਾਂ ਤੋਪਾਂ ਦੇ ਉੱਤੇ ਸਾਰਾ ਲਾ ਦੇਣਾ ਹੈਗਾ, ਪਰ ਜਿਹੜੇ ਵੱਸਦੇ ਉਰੇ ਵਾਸੀ ਹੈ, ਉਹਨਾਂ ਬਾਰੇ ਇਹਨੇ ਕੋਈ ਬਿਆਨ ਨਹੀਂ ਕੀਤਾ। 24 ਹਿੰਦੂ ਸਤਿਕਾਰਯੋਗ ਕਸ਼ਮੀਰ 'ਚ ਮਾਰੇ ਗਏ, ਟੈਂਕਾਂ, ਤੋਪਾਂ, ਬੰਬਾਂ ਨਾਲ ਇਹ ਸਾਰੇ ਬਾਰਡਰ ਏਰੀਆ ਨੂੰ ਜੰਗ ਦਾ ਮੈਦਾਨ ਬਣਾਉਣ ਨੂੰ ਤਿਆਰ ਹੋ ਗਿਆ। ਪਰ ਜਿੱਦਣ ਇਹਨੇ ਹੀ BBMB ਰਾਹੀਂ ਪਾਣੀ ਛੱਡਿਆ, ਇਹ ਪਾਣੀ ਰੁੜਿਆ, ਨਾ ਇਹਨੇ ਵਾਰਨਿੰਗ ਦਿੱਤੀ, ਨਾ ਇਹਨੇ ਉਰੇ ਕਿਸੇ ਨੂੰ ਬਚਾਉਣ ਦਾ ਯਤਨ ਕੀਤਾ, ਕਨਾਲਾਂ ਦੀ ਸੇਵਾ ਨਹੀਂ ਕੀਤੀ ਹੈਗੀ। ਬੰਨ ਤੋੜ ਕੇ ਇਹ ਪਾਣੀ ਉਰੇ ਆ ਕੇ ਇਹਨਾਂ ਦੀ ਕਮਾਈ ਦੇ ਉੱਤੇ ਪਾਣੀ ਫੇਰ ਗਿਆ। ਇਸ ਤੋਂ ਵੱਧ ਦੁੱਖ ਕੀ ਹੋ ਸਕਦਾ ਹੈ? ਹੁਣ ਸਵਾਲ ਉੱਠਦਾ, ਕਰਨਾ ਕੀ ਹੈ? ਇਹ ਇੰਨੇ ਮਾੜੇ ਬੰਦੇ ਐ, ਪੰਜਾਬ ਪ੍ਰਤੀ ਇਹਨਾਂ ਦੀ ਨੀਤ ਇੰਨੀ ਮਾੜੀ ਹੈ ਕਿ ਮੈਂ ਤਾਂ ਸਰਕਾਰੇ ਖਾਲਸਾ, ਜਿਹੜਾ ਆਪਣੇ ਆਪ ਨੂੰ ਸਿੱਖ ਸਮਝਦਾ ਹੈ, ਉਹਨੂੰ ਬੇਨਤੀ ਕਰਦਾ ਹਾਂ ਕਿ ਇਹ ਘਰ ਨੂੰ ਆ ਕੇ ਆਪਣਾ ਮੁੜ ਕੇ ਘਰ ਬਣਾਉਣ 'ਚ ਮਦਦ ਵੀ ਕਰਨੀ ਹੈ ਔਰ ਇਹਨਾਂ ਦਾ ਸਾਥ ਵੀ ਨਿਭਾਉਣਾ ਹੈਗਾ। ਫਰਾਖ ਦਿਲ ਭਾਰਤ ਨਹੀਂ ਹੈ, ਫਰਾਖ ਦਿਲ ਗੁਰੂ ਕੇ ਹੈ। ਇਹ ਗੁਰੂ ਕਿਆਂ ਨੂੰ ਹੀ ਉਰੇ ਆ ਕੇ ਸਾਥ ਨਿਭਾਉਣਾ ਪੈਣਾ ਹੈ, ਹੋਰ ਕਿਸੇ ਨੂੰ ਨਹੀਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।